ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to my another vlog. ਅੱਜ ਆਪਾਂ ਚੱਲੇ ਆ ਇੱਥੇ ਇੱਕ ਡੇਅਰੀ, ਉੱਥੋਂ ਜਿੱਦਾਂ ਆਈਸਕ੍ਰੀਮ ਵਗੈਰਾ ਤੇ ਦੁੱਧ ਲਈਦਾ ਆ। ਚਲੋ ਫਿਰ ਚੱਲਦੇ ਆ। ਹੁਣ ਆਪਾਂ ਆ ਗਏ ਆ ਰੋਡ ਤੇ, ਤੇ ਹੁਣ ਆਪਾਂ ਜਾ ਰਹੇ ਆ ਡੇਅਰੀ ਵੱਲ ਨੂੰ। ਤੇ ਤੁਸੀਂ ਵੇਖ ਸਕਦੇ ਆ ਮੌਸਮ ਅੱਜ ਦਾ। ਤੇ ਚਲੋ ਫਿਰ ਚੱਲਦੇ ਆ। ਆਹ ਵੇਖੋ, ਇੱਕ ਟਰੱਕ ਆ ਗਿਆ ਤੇ ਚਲ ਗਿਆ ਆ। ਤੇ ਵੇਖ ਸਕਦੇ ਤੁਸੀਂ ਗੱਡੀਆਂ ਆਈ ਜਾ ਰਹੀਆਂ ਆ। ਤੇ ਹੁਣ ਆਪਾਂ ਆ ਗਏ ਆ ਲਾਈਟ ਤੇ। ਇੱਥੇ ਨਾਲ ਟ੍ਰੇਨ ਦੀ ਪਟੜੀ ਆ, ਜਿੱਦਾਂ ਜਦੋਂ ਟ੍ਰੇਨ ਆ ਜਾਂਦੀ ਆ ਤੇ ਇੱਥੇ ਆਹ ਲਾਈਟਾਂ ਜਗ ਪੈਂਦੀਆਂ ਆ ਤੇ ਫਿਰ ਜਿੱਦਾਂ ਰੁਕਣਾ ਪੈਂਦਾ ਸਾਰਿਆਂ ਨੂੰ ਹੀ। ਤੇ ਤੁਸੀਂ ਵੇਖ ਸਕਦੇ ਆ ਵੀ ਆਹ ਆ ਗਿਆ ਅਮਰੀਕਾ ਦਾ ਝੰਡਾ, ਵੇਖ ਸਕਦੇ ਆ। ਜਿੱਦਾਂ ਇਹਦੇ ਨਾਲ ਤੁਸੀਂ ਕੋਈ ਦੂਜੀ ਕੰਟਰੀ ਦਾ ਝੰਡਾ ਲਾਉਣਾ ਹੋਏ ਤੇ ਅਮਰੀਕਾ ਦਾ ਤੁਹਾਨੂੰ ਲਾਉਣਾ ਹੀ ਪੈਂਦਾ ਆ, ਫਿਰ ਤੁਸੀਂ ਦੂਜੀ ਕੰਟਰੀ ਦਾ ਲਾ ਸਕਦੇ ਆ ਕੋਈ ਵੀ ਝੰਡਾ। ਹੁਣ ਆਪਾਂ ਆ ਗਏ ਆ ਡੇਅਰੀ ਤੇ, ਤੇ ਆਹ ਵੇਖ ਸਕਦੇ ਤੁਸੀਂ ਗਾਵਾਂ ਤੇ ਨਾਲ ਛੋਟੀ ਗਾਂ ਆ। ਤੇ ਹੁਣ ਵੇਖ ਸਕਦੇ ਤੁਸੀਂ, ਤੇ ਹੁਣ ਆਪਾਂ ਚੱਲਦੇ ਆਂ ਅਗਲੀ ਸਾਈਡ ਤੇ। ਤੇ ਆਹ ਇੱਧਰ ਆ ਗਿਆ ਜਿੱਦਾਂ ਨਿਆਣਿਆਂ ਦੇ ਖੇਡਣ ਵਾਸਤੇ, ਜਿੱਦਾਂ ਸਲਾਈਡਸ ਵਗੈਰਾ ਤੇ ਪੀਂਘ, ਵੇਖ ਸਕਦੇ ਤੁਸੀਂ। ਬਾਕੀ ਅੱਗੇ ਆ ਗਿਆ ਉਹੋ ਹੀ ਸੇਮ ਚੀਜ਼ਾਂ, ਜਿੱਦਾਂ ਦੋ ਬਣਾਈਆਂ ਇਹਨਾਂ ਨੇ। ਇੱਧਰਲੀ ਸਾਈਡ ਤੇ ਆ ਸਿਟਿੰਗ ਏਰੀਆ, ਜਿੱਦਾਂ ਕਿਸੇ ਨੇ ਆਈਸਕ੍ਰੀਮ ਖਾਣੀ ਹੋਏ ਬਹਿ ਕੇ ਤੇ ਉਹ ਵਗੈਰਾ। ਤੇ ਤੁਸੀਂ ਵੇਖ ਸਕਦੇ ਆ ਅੱਗੇ ਆ ਗਏ, I think ਮੁਰਗੇ। ਤੇ ਵੇਖ ਸਕਦੇ ਤੁਸੀਂ, ਤੇ ਇੱਕ I think ਭੇਡ ਆ। ਤੇ ਤੁਸੀਂ ਦੱਸ ਦਿਓ ਇੱਕ ਵਾਰੀ ਕਮੈਂਟ ਬਾਕਸ 'ਚ ਵੀ ਇਹਦਾ ਕੀ ਨਾਂ ਆ ਫੁੱਲ। ਵੇਖ ਸਕਦੇ ਤੁਸੀਂ। ਆਹ ਵੇਖੋ, ਆਹ ਆ I think ਘੋੜੇ ਦਾ ਬੱਚਾ ਲੱਗਦਾ ਮੈਨੂੰ ਇਹ। ਤੇ ਵੇਖ ਸਕਦੇ, ਬਾਕੀ ਤੁਸੀਂ ਇਹਦਾ ਮੈਨੂੰ ਨਾਂ ਦੱਸਿਓ ਵੀ ਇਹਦਾ ਨਾਂ ਕੀ ਕਮੈਂਟ ਬਾਕਸ 'ਚ। ਤੇ ਆਹ ਵੇਖੋ ਤੁਸੀਂ, ਜਿੱਦਾਂ ਵੀ ਆਪਣਾ ਇੰਡੀਆ ਹੁੰਦਾ ਆ, ਉਸ ਹਿਸਾਬ ਹੀ ਆ ਇੱਕ ਹਿਸਾਬ ਦਾ ਇੱਥੇ ਦਾ ਫਿਲਹਾਲ। ਆਹ ਤੁਸੀਂ ਵੇਖ ਸਕਦੇ ਮੁਰਗੇ ਫੇਰ ਆ ਗਏ ਤੇ ਉਹ ਜੇ ਸਹੇ ਉੱਧਰ, ਉਹ ਵੇਖੋ, ਵੇਖ ਸਕਦੇ ਤੁਸੀਂ ਮਾਹੌਲ ਚਾਲ ਤੇ। ਉਹ ਵੇਖੋ ਇੱਕ ਕਿੱਥੇ ਬੈਠਾ ਜਾ ਕੇ, ਉਹ ਦੋ ਬੈਠੇ, ਇੱਕ ਉਹ ਉੱਥੇ, ਇੱਕ ਆ ਰਿਹਾ। ਚਲੋ ਤੁਹਾਨੂੰ ਹੁਣ ਵਿਖਾਉਂਦੇ ਆ ਹੋਰ ਚੀਜ਼ਾਂ, ਜਿੱਦਾਂ ਤੁਸੀਂ ਇਹਨਾਂ ਨੂੰ, ਜਿੱਦਾਂ ਆਪਾਂ ਕੀ ਕਹਿ ਦਿੰਦੇ ਆ, ਫੀਡ, ਜਿੱਦਾਂ ਤੁਸੀਂ ਕੋਈ ਖਵਾਉਣਾ ਇਹਨਾਂ ਨੂੰ, ਤੇ ਇੱਥੋਂ ਤੁਸੀਂ 25 ਸੈਂਟ ਪਾ ਕੇ, 25 ਸੈਂਟ, ਇਹਨੂੰ ਘੁਮਾ ਕੇ ਤੇ ਨਿਕਲ ਜਾਂਦਾ ਤੇ ਤੁਸੀਂ ਉਹਨਾਂ ਨੂੰ ਖਵਾ ਸਕਦੇ ਆ।
ਵੇਖੋ ਤੁਸੀਂ, ਫਿਲਹਾਲ ਅੱਜ ਤੇ ਇੱਥੇ ਰਸ਼ ਹੈ ਨਹੀਂ ਆ ਇੰਨਾ, ਪਰ ਜਦੋਂ ਜਿੱਦਾਂ ਐਤਵਾਰ ਜਾਂ ਸ਼ਨੀਵਾਰ ਦੇ ਦਿਨ ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ। ਅੱਜ ਤੇ ਜਿੱਦਾਂ ਵੀ ਨਹੀਂ ਇੰਨਾ ਹੀ ਹੈਗੀ, ਕੋਈ ਇੱਕ ਅੱਧੀ ਗੱਡੀ ਆ ਟਾਵੀਂ ਟਾਵੀਂ, ਤੇ ਅੱਜ ਇੰਨਾ ਰਸ਼ ਹੈ ਨਹੀਂ। ਉੱਦਾਂ ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ ਆ ਵੀ ਬਹੁਤ ਮਸ਼ਹੂਰ ਆ। ਜਿੱਦਾਂ ਫਰੈਸ਼ ਚੀਜ਼ਾਂ ਦਿੰਦੇ, ਫਰੈਸ਼ ਦੁੱਧ, ਫਰੈਸ਼ ਆਈਸਕ੍ਰੀਮ ਤੇ ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਇੱਥੇ। ਤੁਹਾਨੂੰ ਵਿਖਾਉਂਦੇ ਆ ਅੰਦਰੋਂ। ਆਹ ਵੇਖੋ ਤੁਸੀਂ, ਜਿੱਦਾਂ ਇੱਥੇ ਸੇਬ ਆ ਤੇ ਹੋਰ ਵੀ ਇੱਥੇ ਬਹੁਤ ਚੀਜ਼ਾਂ ਆ। ਆਹ ਵੇਖੋ ਤੁਸੀਂ, ਇੱਥੇ ਕੁਕੀਜ਼ ਆ ਤੇ ਵੇਖੋ ਤੁਸੀਂ, ਆਹ ਵੇਖੋ, ਇੱਕ ਉੱਤੇ ਵੀ ਗਾਂ ਲੱਗੀ ਆ। ਇਹ NS ਦਾ ਹੁਣ ਮੈਨੂੰ ਮਤਲਬ ਤੇ ਨਹੀਂ ਪਤਾ ਕੀ ਆ, ਪਰ ਵੇਖ ਸਕਦੇ ਤੁਸੀਂ। ਆਹ ਵੇਖੋ। ਹੁਣ ਆਪਾਂ ਚੱਲੇ ਆ, ਅਗਲਾ ਸਟਾਪ ਹੈ ਆਪਣਾ ਵਾਈਸ ਮਾਰਕੀਟ ਦਾ, ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਹੁਣ ਆਪਾਂ ਆ ਗਏ ਆ ਮਾਰਕੀਟ 'ਚ। ਤੁਸੀਂ ਵੇਖ ਸਕਦੇ ਆ ਵੀ ਇੱਥੇ ਫਰੂਟ ਆ ਤੇ ਆਹ ਆ ਗਿਆ ਇੱਧਰ ਜੂਸ ਵਗੈਰਾ। ਆਹ ਵੇਖ ਸਕਦੇ ਤੁਸੀਂ। ਆਹ ਵੇਖੋ ਤੁਸੀਂ, ਇੱਥੇ ਆ ਗਏ ਜਿੱਦਾਂ ਡਰਾਈ ਫਰੂਟ ਵਗੈਰਾ ਤੇ ਹੋਰ ਬੜੀਆਂ ਚੀਜ਼ਾਂ ਆ ਇੱਥੇ, ਵੇਖ ਸਕਦੇ ਤੁਸੀਂ। ਆਹ ਅੰਗੂਰ ਫੇਰ ਆ ਗਏ ਇੱਧਰ। ਤੁਹਾਨੂੰ ਆਪਾਂ ਵਿਖਾਉਂਦੇ ਆ ਹੋਰ ਵੀ ਚੀਜ਼ਾਂ। ਆਹ ਵੇਖੋ ਤੁਸੀਂ ਇੱਧਰ ਅਨਾਰ, ਸੇਬ। ਆ ਜਾਓ ਫਿਰ ਤੁਹਾਨੂੰ ਹੋਰ ਵੀ ਚੀਜ਼ਾਂ ਵਿਖਾਉਂਦੇ ਆ। ਆਹ ਇੱਧਰ ਆ ਗਏ ਅੰਬ, ਆਹ ਆ ਗਏ ਪਾਈਨਐਪਲ, ਆਵਾਕਾਡੋ ਤੇ ਉਧਰ ਟਮਾਟਰ। ਆ ਜਾਓ। ਆ ਐਪਲ ਸਾਈਡਰ ਆ ਜਾਂਦੇ ਆ, ਆਪਾਂ ਕਹਿ ਦਿੰਦੇ ਆ ਵੀ ਐਪਲ ਜੂਸ ਕਹਿ ਲਓ ਇਹਨੂੰ। ਤੇ ਆਹ ਵੇਖੋ, ਇਹਨੂੰ ਆ ਜਾਂਦੇ ਆ ਸਵੀਟ ਗੰਢੇ, ਮਤਲਬ ਜਿੱਦਾਂ ਵੀ ਜਿੱਦਾਂ ਮਿੱਠੇ ਹੁੰਦੇ ਆ ਥੋੜੇ ਆਪਣੇ ਰੈਗੂਲਰ ਨਾਲੋਂ। ਵੇਖ ਸਕਦੇ ਤੁਸੀਂ ਇੱਧਰ। ਆ ਇੱਧਰ ਆ ਗਿਆ ਬ੍ਰੈਡ ਦਾ ਸੈਕਸ਼ਨ ਤੇ ਆ ਇੱਧਰ ਇਹਨਾਂ ਦਾ ਆ ਗਿਆ ਮੀਟ ਵਾਲਾ, ਜੋ ਵੀ ਇਹ ਖਾਂਦੇ ਪੀਂਦੇ ਆ, ਆ ਵੀ ਉਹੀ ਆ। ਉਹ ਆ ਗਏ ਅੱਗੇ ਜਿੱਦਾਂ ਚਿਪਸ ਵਗੈਰਾ ਤੇ ਆ ਇੱਧਰ ਫਰੂਟ ਵਾਲਾ ਸੈਕਸ਼ਨ ਆ। ਆ ਗਏ ਕੇਲੇ, ਅੱਗੇ ਵੀ ਫਰੂਟ ਵਾਲਾ ਆ ਯਾ। ਤੇ ਇੱਧਰ ਆ ਗਏ ਜਿੱਦਾਂ ਜੂਸ ਵਗੈਰਾ ਤੇ ਡਰਿੰਕਾਂ। ਆ ਦੇਖੋ, ਅੱਗੇ ਆ ਗਏ ਜਿੱਦਾਂ ਟਮਾਟਰ ਵਗੈਰਾ, ਵੇਖ ਸਕਦੇ ਹੋ ਤੁਸੀਂ।
ਆ ਫੇਰ ਆ ਗਿਆ ਬ੍ਰੈਡ ਵਾਲਾ ਫਲਾਣਾ ਫਲਾਣਾ, ਵੇਖ ਸਕਦੇ ਤੁਸੀਂ। ਆ ਉਧਰ ਫੇਰ ਉਹੀ ਚੀਜ਼ਾਂ ਆ, ਜਿੱਦਾਂ ਚਿਕਨ ਵਗੈਰਾ, ਹੋਰ ਵੀ ਵਾਹਵਾ ਕੁਛ ਵੇਖ ਸਕੋ ਤੁਸੀਂ ਤੇ ਵੇਖ ਸਕਦੇ ਤੁਸੀਂ। ਤੇ ਉਧਰ ਆ ਗਏ ਕੁਕੀਜ਼ ਵਗੈਰਾ। ਆ ਇੱਥੇ ਆ ਗਈਆਂ ਹਰੀਆਂ ਚੀਜ਼ਾਂ, ਵੇਖ ਸਕਦੇ ਤੁਸੀਂ। ਆ ਜਿਹੜੀ ਸਬਜ਼ੀ ਦਾ ਕੀ ਨਾਂ ਆ, ਮੈਨੂੰ ਇਹ ਕਮੈਂਟ 'ਚ ਦੱਸਿਓ। ਤੇ ਵੇਖੋ ਤੁਸੀਂ, ਇੱਕ ਵਾਰੀ ਧਿਆਨ ਨਾਲ ਵੇਖ ਲਓ ਤੇ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਇਹਦਾ ਕੀ ਨਾਂ ਹੈ। ਤੇ ਆ ਗਏ ਇੱਥੇ ਬਦਾਮ ਵਗੈਰਾ, ਆ ਇਧਰ ਆ ਗਏ ਚਿਪਸ ਫਿਰ। ਤੇ ਵੇਖੋ ਤੁਸੀਂ, ਆ ਵੇਖੋ, ਇੱਥੇ ਹੋਰ ਵੀ ਚੀਜ਼ਾਂ ਆ ਗਈਆਂ। ਇਹ ਜਿੱਦਾਂ ਫਰੋਜ਼ਨ ਪੀਜ਼ਾ ਵਗੈਰਾ ਜਿੱਦਾਂ ਤੁਸੀਂ ਕਰ ਸਕਦੇ ਆ। ਹਾਂ, ਹੋਰ ਵੀ ਚੀਜ਼ਾਂ ਆ ਗਈਆਂ, ਵੇਖੋ ਤੁਸੀਂ, ਬ੍ਰੈਡ ਜੈਮ, ਹੋਰ ਪੀਨਟ ਬਟਰ ਜੋ ਵੀ ਹੁੰਦਾ ਆ। ਤੇ ਆ ਕੇਕ ਵੇਖੋ ਤੁਸੀਂ। ਆ ਇੱਧਰ ਆ ਗਿਆ ਚਿਕਨ, ਫਿਸ਼, ਮਟਨ, ਜਿੱਦਾਂ ਦਾ ਵੀ ਤੁਸੀਂ ਮਤਲਬ ਵੀ ਇੱਥੋਂ ਮੀਟ ਲੈਣਾ ਚਾਹੋ, ਇੱਥੇ ਹੈਗਾ ਆ। ਬਹੁਤ ਵੱਡੀ ਮਾਰਕੀਟ ਆ ਇਹ, ਤੇ ਵੇਖੋ ਤੁਸੀਂ। ਆਹ ਵੇਖੋ, ਇੱਥੇ ਕਿੱਡਾ ਸੋਹਣਾ ਕੱਪ ਆ ਇੱਕ। ਹੋਰ ਬੜੇ ਕੱਪ ਦੇ ਡਿਜ਼ਾਈਨ ਆ, ਜਿੱਦਾਂ ਆਹ ਹੋ ਗਿਆ, ਇੱਥੇ ਆ ਗਏ, ਵੇਖੋ ਤੁਸੀਂ। ਫੇਰ ਉਹੀ ਜਿੱਦਾਂ ਕ੍ਰਿਸਮਸ ਸਟੱਫ ਹੋਣ ਡਿਆ ਹੁਣ, ਜਿੱਦਾਂ ਚਾਲੂ ਹੋਣ ਲੱਗੇ। ਇੱਧਰ ਆ ਗਏ ਬਿਸਕੁਟ, ਹੋਰ ਬਹੁਤ ਚੀਜ਼ਾਂ ਵੇਖੋ। ਓਰੀਓ ਦੇ ਵੱਡੇ ਪੈਕਟ ਪਏ ਉੱਥੇ। ਤੇ ਵੇਖੋ ਤੁਸੀਂ ਆ ਹਰਸ਼ੇ ਵਗੈਰਾ। ਇੱਥੇ ਇੱਕ ਹੋਰ ਵੀ ਫੇਮਸ ਬੜੀਆਂ ਚੀਜ਼ਾਂ ਆ, ਥੱਲੇ ਪ੍ਰੋਟੀਨ ਪਿਆ ਆ। ਆ ਇੱਥੇ ਆ ਕੇ ਜਿੱਦਾਂ ਕੰਪਨੀਆਂ ਦੇ ਦੁੱਧ ਦੇ, ਉੱਦਾਂ ਇੰਨੇ ਵਧੀਆ ਨਹੀਂ ਹੁੰਦੇ। ਜਿਹੜਾ ਅਸੀਂ ਲਈਦਾ ਉਹ ਤੁਹਾਨੂੰ ਦੱਸਿਆ, ਜਿੱਦਾਂ ਡੇਅਰੀ ਤੇ ਜਾਂਦੇ ਹਾਂ ਅਸੀਂ ਤੇ ਸਾਰਾ ਕੁਝ ਉੱਥੋਂ ਹੀ। ਵੇਖੋ ਤੁਸੀਂ, ਆਹ ਦੁੱਧ ਜਿੱਦਾਂ ਲੋ ਫੈਟ ਹੋਲ ਮਿਲਕ, ਮਿਲਕ ਵੀ ਇੱਥੇ ਜਿੱਦਾਂ 8-9 ਡਿਫਰੈਂਟ ਟਾਈਪ ਦੇ ਆਹ ਵੇਖ ਸਕਦੇ ਤੁਸੀਂ। ਆਹ ਆ ਗਏ ਜੂਸ ਵਗੈਰਾ। ਤੇ ਆ ਜਾਓ, ਤੁਹਾਨੂੰ ਹੋਰ ਵੀ ਵਿਖਾਉਂਦੇ ਆ ਇੱਥੇ ਕੀ ਕੀ ਆ। ਆਹ ਵੇਖੋ, ਆਹ ਚੈੱਕ ਕਰ ਸਕਦੇ ਆ। ਆ ਗਏ Pure Leaf tea, sweet tea, Turkey Hill ਦੇ ਗ੍ਰੀਨ ਟੀ। ਤੇ ਇੱਧਰ ਆ ਜਾਂਦੀਆਂ ਕਿ ਆਈਸਕ੍ਰੀਮ, ਜਿੱਦਾਂ ਇਹ ਵੀ ਕੰਪਨੀਆਂ ਦੀਆਂ ਹੁੰਦੀਆਂ ਆ, ਵੀ ਕਿਹੜੀ ਕੰਪਨੀ ਦੀ ਤੁਸੀਂ ਲੈਣੀ, ਵੱਖਰੇ ਵੱਖਰੇ ਫਲੇਵਰ। ਤੇ ਬਾਕੀ ਉਹ ਹੀ ਏ। ਤੇ ਬਾਕੀ ਇਦਾਂ ਦਾ ਆ ਕੁਛ। ਆਹ ਇੱਕ ਅੱਗੇ ਵੀ ਉਹੀ ਚੀਜ਼ਾਂ। ਆਹ ਵੇਖ ਸਕਦੇ ਤੁਸੀਂ, ਟਰੇਆਂ 'ਚ ਐਗ ਪਾਏ ਇਹਨਾਂ ਨੇ। ਵੇਖੋ ਤੁਸੀਂ, ਵੇਖੋ ਤੁਸੀਂ, ਹੁਣ ਇੱਥੇ ਪਾਣੀ ਆ ਗਿਆ। ਜਿੱਦਾਂ ਲਾਏ ਇੱਥੋਂ ਲੈ ਸਕਦੇ ਨੇ, ਬਿੱਲ ਕਰਾ ਸਕਦੇ। ਇਦਾਂ ਦੇ ਕਾਊਂਟਰ ਲਾਏ ਹੁੰਦੇ ਆ ਤੇ ਤੁਸੀਂ ਬਿੱਲ ਕਰਾ ਸਕਦੇ। ਹੁਣ ਆਪਾਂ ਚੱਲੇ ਆ ਘਰ ਵਾਪਸ। ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਤੁਸੀਂ ਮੈਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਤੁਹਾਨੂੰ ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਨਾਲ ਸਵੇਰੇ। ਚਲੋ ਸਹੀ ਹੈ।